ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਦੁਖਦਾਈ ਹਿਰਦੇ ਨਾਲ ਦੱਸਿਆ ਜਾਂਦਾ ਹੈ ਕਿ ਕਬੱਡੀ ਜਗਤ ਦੇ ਮਸ਼ਹੂਰ ਖਿਡਾਰੀ, ਜੋ ਕਬੱਡੀ ਦੇ ਮਸ਼ਹੂਰ ਜਾਫੀ ਸਨ jeet kotli, ਅੱਜ ਸਭ ਨੂੰ ਆਪਾਂ ਨੂੰ ਅਲਵਿਦਾ ਕਹਿ ਗਏ ਨੇ। ਦੱਸਿਆ ਜਾਂਦਾ ਕੁਛ ਕੁ ਦਿਨਾਂ ਦੇ ਜਿਹੜੇ ਕਿ ਵੈਂਟੀਲੇਟਰ 'ਤੇ ਸਨ, ਇਹਨਾਂ ਦੇ ਗੁਰਦੇ ਅਤੇ ਲੀਵਰ ਦੇ ਵਿੱਚ ਪ੍ਰੋਬਲਮ ਦੱਸੀ ਜਾ ਰਹੀ ਹੈ। ਉਹ ਅੱਜ ਆਪਾਂ ਨੂੰ ਛੇ ਨਵੰਬਰ ਦੋ ਹਜ਼ਾਰ ਪੱਚੀ ਨੂੰ ਜਿਹੜਾ ਕਿ ਅਲਵਿਦਾ ਕਹਿ ਗਏ ਨੇ ਕਬੱਡੀ ਜਗਤ ਨੂੰ। ਇਹ ਆਪਣੇ ਲਈ ਬਹੁਤ ਹੀ ਦੁਖਦਾਈ ਖਬਰ ਹੈ। ਸਾਰੇ ਜਾਣੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਇਹਨਾਂ ਦੀ ਆਤਮੀ ਆਤਮਾ ਦੀ ਸ਼ਾਂਤੀ ਲਈ ਕਮੈਂਟ ਜ਼ਰੂਰ ਕਰਿਓ। ਇਹ ਕਬੱਡੀ ਜਗਤ ਦੇ ਬਹੁਤ ਵਧੀਆ ਖਿਡਾਰੀ ਅਤੇ ਟੌਪ ਦੇ ਜਾਫੀ ਸਨ, ਜੋ ਅੱਜ ਆਪਾਂ ਨੂੰ ਛੇ ਤਰੀਕ ਨੂੰ ਅਲਵਿਦਾ ਕਹਿ ਗਏ ਨੇ। ਇਹ ਕਬੱਡੀ ਜਗਤ ਦੇ ਇਹ ਕਬੱਡੀ ਜਗਤ ਦੇ ਲਈ ਬਹੁਤ ਹੀ ਵੱਡਾ ਇੱਕ ਤਰ੍ਹਾਂ ਦਾ ਘਾਟਾ ਜੋ ਕਬੱਡੀ ਜਗਤ ਨੂੰ ਪੈ ਗਿਆ। ਜੋ ਮਸ਼ਹੂਰ ਖਿਡਾਰੀ jeet kotli ਆਪਾਂ ਸਾਰਿਆਂ ਨੂੰ ਅਲਵਿਦਾ ਕਹਿ ਗਏ ਨੇ, ਛੱਡ ਗਏ ਨੇ। ਅਤੇ ਇਹ ਬਹੁਤ ਹੀ ਪੁਰਾਣੇ ਖਿਡਾਰੀ ਅਤੇ ਬਹੁਤ ਹੀ ਮਸ਼ਹੂਰ ਖਿਡਾਰੀ ਸਨ। ਇਹ ਕਬੱਡੀ ਜਗਤ ਲਈ ਬਹੁਤ ਹੀ ਵੱਡਾ ਜਿਹੜਾ ਕਿ ਘਾਟਾ ਪੈ ਗਿਆ। ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਸਾਰੇ ਜਾਣੇ ਅਰਦਾਸ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।